ਨੌਜਵਾਨ ਸਾਥੀਓ, ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ ਕਿ ਇੱਕ ਪਾਸੇ ਉਹ ਲੋਕ ਆ ਜਿਹੜਾ ਬਾਰਿਸ਼ ਤੋਂ ਡਰਦਿਆਂ ਘਰੋਂ ਨਹੀਂ ਨਿਕਲਦੇ, ਤੇ ਤੁਸੀਂ ਅੱਜ ਵਰ੍ਹਦੇ ਮੀਂਹ 'ਚ ਇੱਥੇ ਪਹੁੰਚੇ ਹੋ, ਤੁਹਾਡੇ ਇੱਕ ਇੱਕ ਕਦਮ ਨੂੰ ਸਲਾਮ ਆ। ਸਾਡੇ ਵਿੱਚ ਸਰਦਾਰ ਅਮਰਜੀਤ ਸਰਕਾਰੀਆ ਜੀ, ਜਿਹੜੇ ਟੀਐਸਯੂ ਦੇ ਪ੍ਰਧਾਨ ਰਹਿ ਚੁੱਕੇ ਆ, ਉਹ ਸ਼ਾਮਲ ਹੋਏ ਆ। ਉਹਨਾਂ ਦਾ ਨਾਂ ਲੈਣਾ ਭੁੱਲ ਗਿਆ ਸੀਗਾ ਭਾਜੀ ਨੂੰ। ਅੱਜ ਅਸੀਂ ਇੱਥੇ ਨੌਜਵਾਨਾਂ ਦੇ ਭਖਦੇ ਮਸਲਿਆਂ ਤੇ ਗੱਲ ਕਰਨ ਲਈ ਜੁੜੇ ਆ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਦਿਨ ਦੇ ਉੱਤੇ ਅਸੀਂ ਜਲੰਧਰ ਦੇ ਵਿੱਚ ਇੱਕ ਵੱਡੀ ਕਨਵੈਨਸ਼ਨ ਕਰਕੇ ਇਹਨਾਂ ਕਨਵੈਨਸ਼ਨਾਂ ਦਾ ਐਲਾਨ ਕੀਤਾ ਸੀਗਾ। ਅੱਜ ਉਹ ਕਨਵੈਨਸ਼ਨਾਂ ਚੋਂ ਪਹਿਲੀ ਕਨਵੈਨਸ਼ਨ ਜਿਹੜੀ ਆ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਰੱਖੀ ਗਈ ਆ। ਉਹਦਾ ਵੀ ਇੱਕ ਵੱਡਾ ਕਾਰਨ ਆ। ਉਹ ਕਾਰਨ ਆ ਵੀ ਜਿੱਥੇ ਸਾਡੇ ਨੌਜਵਾਨ ਨਸ਼ੇ 'ਚ ਗ੍ਰਸਤ ਆ, ਸਰਕਾਰਾਂ ਵੱਲੋਂ ਨੌਜਵਾਨਾਂ ਨੂੰ ਨਸ਼ਾ ਪਰੋਸਿਆ ਜਾ ਰਿਹਾ, ਪਰ ਅੱਜ ਸਾਡੇ ਸਿਆਸਤਦਾਨ, ਸਾਡੇ ਬੁੱਧੀਜੀਵੀ, ਸਾਡੇ ਜਿਹੜੇ ਆਪਣੇ ਆਪ ਨੂੰ ਪੈਰੋਕਾਰ ਗਿਣਦੇ ਆ ਸਮਾਜ ਦੇ, ਉਹ ਇਸ ਵੱਲ ਧਿਆਨ ਨਹੀਂ ਦੇ ਰਹੇ, ਉਹ ਇਸ ਵੱਲ ਚਿੰਤਾ ਨਹੀਂ ਜਤਾ ਰਹੇ। ਸਗੋਂ ਜਿਹੜੇ ਰਾਜਨੀਤਿਕ ਲੋਕ ਆ, ਉਹ ਸਾਡੇ ਨੌਜਵਾਨਾਂ ਨੂੰ ਨਸ਼ੇ ਦੀ ਬਿਮਾਰੀ 'ਚ ਪਾ ਕੇ ਆਪਣੇ ਨਿੱਜੀ ਹਿੱਤਾਂ ਲਈ ਵਰਤ ਰਹੇ ਆ। ਉਹਨਾਂ ਨੂੰ ਗੁੰਡਾਗਰਦੀ 'ਚ ਫਸਾਇਆ ਜਾ ਰਿਹਾ, ਉਹਨਾਂ ਨੂੰ ਨਸ਼ਾ ਤਸਕਰੀ 'ਚ ਫਸਾਇਆ ਜਾ ਰਿਹਾ ਤੇ ਉਸ ਤੋਂ ਬਾਅਦ ਸਾਡਾ ਨੌਜਵਾਨ ਜਿਹੜਾ ਵਾ, ਉਹ ਨਸ਼ੇ ਨਾਲ ਮੌਤ ਦੇ ਘੇਰੇ 'ਚ ਉਹਨੂੰ ਜਿਹੜਾ ਘੇਰਿਆ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਨਿਤ ਦਿਨ ਨਸ਼ੇ ਨਾਲ ਮੌਤਾਂ ਹੋ ਰਹੀਆਂ। ਉਹ ਮੌਤਾਂ ਕੋਈ ਘੱਟ ਨਸ਼ੇ ਕਰਕੇ ਨਹੀਂ ਹੋ ਰਹੀਆਂ, ਉਹ ਮੌਤਾਂ ਓਵਰਡੋਜ਼ ਨਾਲ ਹੋ ਰਹੀਆਂ, ਜਿੱਥੇ ਪੰਜਾਬ ਸਰਕਾਰ ਕਹਿ ਰਹੀ ਆ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਆ, ਪਰ ਅਸਲੀ ਉਹ ਗੱਲ ਇਹ ਆ ਵੀ ਯੁੱਧ ਨੌਜਵਾਨੀ ਵਿਰੁੱਧ ਆ। ਉਹ ਯੁੱਧ ਜਿਹੜੇ ਨੌਜਵਾਨ ਲੜਨਾ ਚਾਹੁੰਦੇ ਆ, ਜਿਹੜੇ ਨੌਜਵਾਨ ਆਪਣੇ ਭੈਣ ਭਾਈਆਂ ਦੀ ਬਾਂਹ ਫੜਨਾ ਚਾਹੁੰਦੇ ਆ, ਜਿਹੜੇ ਨੌਜਵਾਨ ਕਿਰਤੀ ਲੋਕਾਂ ਦੀ ਹੁੰਦੀ ਲੁੱਟ ਉਹਨੂੰ ਬਚਾਉਣਾ ਚਾਹੁੰਦੇ ਆ, ਉਹਨਾਂ ਨੂੰ ਅੱਜ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦਾ ਹੱਥ ਪੁਤਲੀ ਬਣਿਆ ਜਿਹੜਾ ਪ੍ਰਸ਼ਾਸਨ ਆ, ਉਹ ਜਿਹੜਾ ਧਮਕੀਆਂ ਦੇ ਰਿਹਾ ਕਿ ਤੁਸੀਂ ਨਸ਼ੇ ਦੀ ਗੱਲ ਨਹੀਂ ਕਰਨੀ, ਤੁਸੀਂ ਵੀਡੀਓ ਨਹੀਂ ਪਾਉਣੀਆਂ, ਤੁਸੀਂ ਸਗੋਂ ਇਹ ਵੀਡੀਓ ਪਾਓ ਵੀ ਸਾਡਾ ਪੰਜਾਬ ਬੜਾ ਸੁਖਾਲਾ ਪੰਜਾਬ ਹੋ ਗਿਆ, ਹਰ ਪਾਸੇ ਹਰੇ ਪੈਨ ਦੀ ਕ੍ਰਾਂਤੀ ਆ ਗਈ, ਹਰ ਇੱਕ ਨੌਜਵਾਨ ਨੂੰ ਰੁਜ਼ਗਾਰ ਮਿਲ ਗਿਆ, ਹਰ ਇੱਕ ਨੌਜਵਾਨ ਜਿਹੜਾ ਵਾ ਉਹ ਬਿਜ਼ੀ ਆ, ਨੌਜਵਾਨ ਕੋਲ ਨਸ਼ਾ ਕਰਨ ਨੂੰ ਟਾਈਮ ਨਹੀਂ ਹੈ। ਪਰ ਅਸਲੀ ਉਹ ਗੱਲ ਇਹਦੇ ਨਾਲੋਂ ਉਲਟ ਆ। ਸਾਡੇ ਨੌਜਵਾਨ ਅੱਜ ਖੁਦਕੁਸ਼ੀਆਂ ਲਈ ਮਜਬੂਰ ਆ। ਸਾਡੇ ਉਹ ਨੌਜਵਾਨ ਜਿਹੜੇ ਡਿਗਰੀਆਂ ਕਰਕੇ, ਜਿਨ੍ਹਾਂ ਦੇ ਕੁਝ ਖੁਆਬ ਸੀਗੇ, ਜਿਨ੍ਹਾਂ ਦੇ ਮਾਂ-ਬਾਪ ਦੀ ਇਹ ਆਸ ਸੀ ਕਿ ਸਾਡਾ ਪੁੱਤ ਪੜ੍ਹੇਗਾ ਤੇ ਸਾਡੀ ਬੁਢੇਪੇ ਦੀ ਵਾਗਡੋਰ ਬਣੇਗਾ, ਜੋ ਪੁੱਤ ਜਿਹੜਾ ਹੋਸਟਲਾਂ ਦੇ ਵਿੱਚ ਉੱਥੋਂ ਦੇ ਪੱਖਿਆਂ ਨਾਲ ਫਾਹਾ ਲੈਣ ਨੂੰ ਮਜਬੂਰ ਆ। ਸਾਡਾ ਨੌਜਵਾਨ ਨਹਿਰਾਂ 'ਚ ਛਾਲਾਂ ਮਾਰਨ ਨੂੰ ਮਜਬੂਰ ਆ। ਤੁਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿ ਸਾਡੇ ਨੌਜਵਾਨਾਂ ਦੀਆਂ ਵੱਡੇ ਪੱਧਰ ਤੇ ਲਾਸ਼ਾਂ ਜਿਹੜੀਆਂ ਉਹ ਨਹਿਰਾਂ ਖੱਸੀਆਂ ਦੇ ਵਿੱਚੋਂ ਮਿਲਣ ਡੀਆਂ, ਦਰਿਆਵਾਂ ਚੋਂ ਮਿਲਣ ਡੀਆਂ। ਸਾਡੇ ਉਹ ਨੌਜਵਾਨ ਜਿਹੜੇ ਨਸ਼ਾ ਕਰਕੇ ਧੁੱਤ ਹੋਏ ਤੋਂ ਫਿਰਦੇ ਆ, ਉਹਨਾਂ ਦੀਆਂ ਮੌਤਾਂ ਜਦੋਂ ਹੁੰਦੀਆਂ, 5-5 ਦਿਨ ਜਿਹੜੀਆਂ ਲਾਸ਼ਾਂ ਪਲਾਟਾਂ 'ਚ ਪਈਆਂ ਰਹਿੰਦੀਆਂ। ਮੇਰੇ ਕੋਲ ਸਾਥੀ ਬੈਠੇ ਆ, ਇਹਨਾਂ ਦੇ ਲਾਗੇ ਪਲਾਟ ਆ, ਦੋ ਲਾਸ਼ਾਂ ਇਹਨਾਂ ਦੇ ਘਰ ਦੇ ਲਾਗੋਂ ਮਿਲ ਗਈਆਂ। ਅੱਜ ਸਭ ਤੋਂ ਵੱਡੀ ਤਲਵਾਰ ਸਾਡੇ ਨੌਜਵਾਨ ਪੀੜ੍ਹੀ ਦੇ ਸਿਰ ਦੇ ਉੱਤੇ ਲਟਕਦੀ ਪਈ ਆ। ਇਹ ਸਮਾਜ ਦਾ ਰਾਖਾ ਸਾਡੇ ਨੌਜਵਾਨ ਨੇ ਬਣਨਾ ਸੀਗਾ, ਇਹ ਸਾਡੇ ਸਮਾਜ ਦੀ ਅਗਵਾਈ ਸਾਡੇ ਨੌਜਵਾਨ ਨੇ ਕਰਨੀ ਸੀਗੀ, ਪਰ ਅੱਜ ਸਾਡਾ ਨੌਜਵਾਨ, ਸਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਨੂੰ ਆਪਣੇ ਨੌਜਵਾਨ ਨੂੰ ਬਚਾਉਣ ਦੀ ਜਿਹੜੀ ਆ ਲੜਾਈ ਲੜਨੀ ਪੈ ਰਹੀ ਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰਾਂ ਕਿਰਤ ਦੀ ਲੁੱਟ ਕਰਦੀਆਂ ਰਹਿੰਦੀਆਂ, ਸਰਕਾਰਾਂ ਨਵੇਂ-ਨਵੇਂ ਕਾਨੂੰਨ ਬਣਾਉਂਦੀਆਂ ਰਹਿੰਦੀਆਂ, ਪਰ ਉਹ ਸਭ ਬਣਨ ਦੇ ਬਾਅਦ ਵੀ ਜਿਹੜਾ ਨਸ਼ਿਆਂ ਦਾ ਯੁੱਧ ਚੱਲ ਰਿਹਾ, ਅਸੀਂ ਲਗਾਤਾਰ ਵੀਡੀਓ ਪਾ ਰਹੇ ਹਾਂ, ਜਿਹਦੇ ਵਿੱਚ ਹੁਣ ਸਾਡੀਆਂ ਭੈਣਾਂ ਵੀ ਸੜਕਾਂ ਦੇ ਉੱਤੇ ਬੜੇ ਵੱਡੇ ਪੱਧਰ ਤੇ ਨਸ਼ਾ ਕਰਦੀਆਂ ਵੇਖਦੀਆਂ। ਉਹਨਾਂ ਨੂੰ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਟਲਾਂ ਵਾਲਿਆਂ ਵੱਲੋਂ ਇਸ ਧੰਦੇ 'ਚ ਪਾਇਆ ਜਾ ਰਿਹਾ, ਉਹਨਾਂ ਦਾ ਦੇਹ ਵਪਾਰ ਦਾ ਧੰਦਾ ਨਾਲ ਉਹਦਾ ਆ ਸ਼ੁਰੂ ਕਰਵਾਇਆ ਗਿਆ ਬੜੇ ਵੱਡੇ ਪੱਧਰ ਤੇ ਹੋਟਲਾਂ ਵਾਲਿਆਂ ਵੱਲੋਂ। ਕਿਸੇ ਦਾ ਵੀ ਇਸ ਵੱਲ ਧਿਆਨ ਨਹੀਂ, ਚਿੰਤਾ ਨਹੀਂ, ਕਿਉਂਕਿ ਉਹਨਾਂ ਨੂੰ ਲੋੜ ਹੀ ਨਹੀਂ ਆ। ਚਿੰਤਾ ਕਿਹਨੂੰ ਹੋਣੀ ਆ? ਜਿਹੜੇ ਤੁਸੀਂ ਅੱਜ ਆਏ ਹੋ, ਇਹ ਨਾ ਸੋਚੋ ਤੁਹਾਡੀ ਗਿਣਤੀ ਥੋੜ੍ਹੀ ਆ, ਇਹ ਗਿਣਤੀ ਬਹੁਤ ਵੱਡੀ ਆ। ਉਹ ਸਰਕਾਰਾਂ ਨੂੰ ਭਾਜ ਦੇਣ ਲਈ ਇਹ ਕੋਈ ਅਸੀਂ ਸ਼ਰਾਬ ਦੀਆਂ ਬੋਤਲਾਂ ਦੇ ਕੇ, ਪੈਸੇ ਦੇ ਕੇ, ਆਟੇ ਦੀਆਂ ਬੋਰੀਆਂ ਦੇ ਕੇ ਜਾਂ ਘਰੋਂ ਆਪਣੀਆਂ ਗੱਡੀਆਂ ਦੇ ਕੇ ਨਹੀਂ ਇਹ ਸਾਥੀ ਸੱਦੇ, ਨੌਜਵਾਨ ਸੱਦੇ। ਇਹ ਸਾਥੀ ਉਹ ਨੌਜਵਾਨ ਨੇ ਜਿਹੜੇ ਆਪਣੇ ਦਿਮਾਗ ਦੇ ਵਿੱਚ ਇੱਕ ਨਵੀਂ ਉਪਜ ਪੈਦਾ ਕਰਨ ਤੇ ਇਹ ਸਮਾਜ ਨੂੰ ਉੱਚਾ ਚੁੱਕਣ ਵਾਸਤੇ ਇੱਥੇ ਆਪਣੇ ਆਪ ਆਏ ਆ। ਅੱਜ ਇੱਕ ਪਾਸੇ ਸਾਡਾ ਨੌਜਵਾਨ ਬੇਰੁਜ਼ਗਾਰੀ ਦੀ ਮਾਰ ਝੱਲ ਰਿਹਾ ਸੀ, ਜਿਹੜਾ ਬੈਨਰ ਬਣਾਇਆ, ਨਸ਼ਾ, ਬੇਰੁਜ਼ਗਾਰੀ ਤੇ ਗੁੰਡਾਗਰਦੀ। ਸਾਡੇ ਬੱਚਿਆਂ ਦੇ ਹੱਥਾਂ 'ਚ ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਨ ਵਾਸਤੇ ਜਿਹੜਾ ਵਾ ਉਹ ਨਸ਼ਾ ਦਿੱਤਾ ਗਿਆ। ਉਸ ਤੋਂ ਬਾਅਦ ਸਾਡੇ ਨੌਜਵਾਨ ਬੇਰੁਜ਼ਗਾਰੀ ਦੀ ਮਾਰ ਹੇਠ ਮਾਰੇ ਜਾ ਰਹੇ ਆ। ਸਾਡੀਆਂ ਧੀਆਂ ਗਲਤ ਰਾਹ ਤੇ ਪਾ ਕੇ ਉਹਨਾਂ ਕੋਲ ਉਹਨਾਂ ਦਾ ਜਿਨਸੀ ਸ਼ੋਸ਼ਣ ਜਿਹੜਾ ਕੀਤਾ ਜਾ ਰਿਹਾ। ਕਿਹਨਾਂ ਵੱਲੋਂ? ਇਹ ਸਰਕਾਰ ਦੀਆਂ ਪਲੈਨਿੰਗਾਂ ਵੱਲੋਂ, ਇਹ ਪ੍ਰਸ਼ਾਸਨ ਦੀਆਂ ਪਲੈਨਿੰਗਾਂ ਵੱਲੋਂ। ਅੱਜ ਜਦੋਂ ਅਸੀਂ ਆਵਾਜ਼ ਚੁੱਕਦੇ ਹਾਂ ਕਿ ਸਾਡੇ ਇਲਾਕੇ 'ਚ ਤੁਹਾਡੇ ਨਸ਼ਿਆਂ ਖਿਲਾਫ ਚੱਲਦੇ ਯੁੱਧ ਦੇ ਵਿੱਚ ਪਹਿਲਾਂ ਨਾਲੋਂ ਵੀ ਨਸ਼ਾ ਵੱਧ ਵਿਕ ਰਿਹਾ, ਪਹਿਲਾਂ ਨਾਲੋਂ ਵੀ ਨਸ਼ਾ ਰਫ਼ਤਾਰ ਫੜ ਰਿਹਾ। ਪਹਿਲਾਂ ਅਸੀਂ ਦੇਖਦੇ ਸੀਗੇ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਅਸੀਂ ਕਹਿੰਦੇ ਵੀ ਕਾਂਗਰਸੀ ਵੀ ਮਾੜੇ ਤੇ ਅਕਾਲੀ ਵੀ ਮਾੜੇ। ਇਹ ਸਰਕਾਰ ਨੂੰ ਤੇ ਲੋਕਾਂ ਨੇ ਚੁਣਿਆ ਸੀ, ਪਰ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਨਾਲੋਂ ਵੀ ਗਰਕੀ ਨਿਕਲੀ ਆ। ਉਹ ਸਰਕਾਰ ਦੇ ਵਿੱਚ ਜੇ ਕਬਜ਼ੇ ਕੀਤੇ ਗਏ ਸੀਗੇ ਤੇ ਵੱਡੇ ਵੱਡੇ ਹੋਟਲਾਂ ਤੇ, ਸੁੱਖ ਵਿਲਾਸ ਵਰਗੀਆਂ ਥਾਵਾਂ ਤੇ ਕਬਜ਼ੇ ਕੀਤੇ ਗਏ ਸੀਗੇ, ਪਰ ਇਹ ਸਰਕਾਰ ਨੇ ਸਾਡੇ ਗਰੀਬ ਗੁਰਬੇ ਲੋਕਾਂ ਦੇ ਜਿਹੜੇ 2-2 ਮਰਲੇ ਦੇ, 3-3, 4-4 ਮਰਲੇ ਦੇ ਪਲਾਟ ਆ, ਉਹਨਾਂ ਦੇ ਉੱਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ। ਭਰਾਓ, ਅੱਜ ਤੁਸੀਂ ਥਾਣੇ ਚਲੇ ਜਾਓ, ਤੁਹਾਡੇ ਨਾਲ ਵਧੀਕੀ ਹੋਈ ਆ, ਤੁਹਾਡੇ ਨਾਲ ਤਸ਼ੱਦਦ ਹੋਇਆ, ਤੁਹਾਡੀ ਥਾਣੇ ਦੇ ਵਿੱਚ ਰਿਪੋਰਟ ਨਹੀਂ ਦਰਜ ਕੀਤੀ ਜਾ ਰਹੀ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਗੱਲ ਕਹੀ ਆ ਕਿ ਪੰਜਾਬ ਇਸ ਤਰ੍ਹਾਂ ਦਾ ਦਿਖਾਉਣਾ ਵੀ ਬੜਾ ਖੁਸ਼ਹਾਲ ਪੰਜਾਬ ਆ। ਬਾਹਰੀ ਢਾਂਚਾ ਉਹਦਾ ਇਸ ਤਰ੍ਹਾਂ ਦਾ ਵਿਖਾਉਣਾ ਕਿ ਪੰਜਾਬ ਦੇ ਵਿੱਚ ਕੋਈ ਦੁੱਖ, ਗਰੀਬ ਗੁਰਬਾ, ਨਸ਼ਾ ਨਹੀਂ ਹੈ, ਪਰ ਉਸ ਜਿਸਮ ਦੇ ਅੰਦਰ ਜਿਹੜਾ ਵਾ ਕੀੜਿਆਂ ਵਾਂਗੂ ਜਿਹੜੇ ਮਾੜੇ ਕੰਮ ਹੈ ਚੱਲ ਰਹੇ ਆ ਸਾਡੇ, ਉਹ ਕੁਰੀਤੀਆਂ ਉਸ ਜਿਸਮ 'ਚ ਚੱਲ ਰਹੀਆਂ, ਜਿਹੜੀਆਂ ਕੁਰੀਤੀਆਂ ਸਾਡੇ ਉਸ ਢਾਂਚੇ ਨੂੰ, ਉਸ ਸਰੀਰ ਨੂੰ ਖਰਾਬ ਕਰ ਰਹੀਆਂ। ਅੱਜ ਉਹ ਬਾਪ ਜਿਹੜਾ 85 ਸਾਲਾਂ ਦਾ ਆ, ਜਿਹਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਸੀਗੀ ਕਿ ਉਸ ਨੂੰ ਸੁੱਖ ਸਹੂਲਤਾਂ ਮਿਲਣ, ਉਹ ਆਪਣੇ ਘਰ ਬਹਿ ਕੇ ਆਰਾਮ ਦੀ ਜ਼ਿੰਦਗੀ ਜੀਵੇ, ਉਹਦਾ ਪੁੱਤ ਜਿਹੜਾ ਵਾ ਉਹ ਕਿਤੇ ਨੌਕਰੀ ਲੱਗਾ ਹੋਵੇ, ਜਿਸ ਤਰ੍ਹਾਂ ਉਹਦੀ ਯੋਗਤਾ ਵਾ, ਜੋ 10 ਪੜ੍ਹਿਆ ਉਹਨੂੰ 10 ਦੇ ਬਰਾਬਰ ਨੌਕਰੀ ਮਿਲਣੀ ਚਾਹੀਦੀ, ਜੇ ਉਹਨੇ ਬੀਏ ਕੀਤੀ ਉਹਨੂੰ ਬੀਏ ਦੇ ਹਿਸਾਬ ਨਾਲ ਨੌਕਰੀ ਮਿਲਣੀ ਚਾਹੀਦੀ, ਜੇ ਉਹਨੇ ਪੀਐਚਡੀ ਕੀਤੀ ਹੈ ਤਾਂ ਉਹ ਕਿਤੇ ਨਾ ਕਿਤੇ ਪ੍ਰੋਫੈਸਰ ਲੱਗਾ ਹੋਣਾ ਚਾਹੀਦਾ। ਪਰ ਅੱਜ ਉਹ 85 ਸਾਲ ਦਾ ਬਾਪ ਜਿਹੜਾ ਵਾ ਉਹ ਚੌਂਕਾਂ ਦੇ ਵਿੱਚ ਦਿਹਾੜੀ ਕਰਨ ਲਈ ਮਜਬੂਰ ਆ। ਮੈਂ ਬਜ਼ੁਰਗ ਨੂੰ ਮਿਲਿਆ, ਦੁੱਖ ਆ ਗਿਆ, ਅੱਖਾਂ 'ਚ ਪਾਣੀ ਆ ਗਿਆ ਉਹਦੀ ਗੱਲ ਸੁਣ ਕੇ। ਮੈਂ ਕਿਹਾ, ਬਾਬਾ, ਲੱਕ ਤੇਰੇ 'ਚ ਕੁੱਬ ਪਿਆ ਵਾ, ਬਾਂਹ ਤੇਰੀ ਟੁੱਟੀ ਆ, ਕੰਮ ਨਹੀਂ ਕਰਦੀ, ਤੇ ਤੂੰ ਇੱਥੇ ਦਿਹਾੜੀ ਲਾਉਣ ਕਿਉਂ ਆਇਆ? ਜੇ ਤੈਨੂੰ ਕੋਈ ਤਕਲੀਫ ਹੈ ਤਾਂ ਮੈਂ 200-400, 500 ਦਾ ਜਿੰਨੀ ਮੇਰੀ ਗੁੰਜਾਇਸ਼ ਆ, ਮੈਂ ਤੇਰੇ ਘਰ ਰਾਸ਼ਨ ਪਵਾ ਦੂੰਗਾ। ਕਹਿੰਦਾ, ਪੁੱਤ, ਮੈਂ ਰੋਟੀ ਗੁਰਦੁਆਰਿਓਂ ਖਾ ਲੈਨਾ ਵਾਂ, ਮੈਨੂੰ ਰੋਟੀ ਦੇ ਕੋਈ ਖਤਰਾ ਨਹੀਂ, ਪਰ ਮੈਂ ਦਿਹਾੜੀ ਇਸ ਕਰਕੇ ਲਾਉਣ ਆਉਣਾ ਕਿ ਮੇਰਾ ਪੁੱਤ ਨਸ਼ਾ ਕਰਦਾ, ਵੱਡਾ ਵੀ ਕਰਦਾ ਤੇ ਛੋਟਾ ਵੀ ਕਰਦਾ। ਜਦੋਂ ਮੈਂ ਦਿਹਾੜੀ ਲਾ ਕੇ 500 ਰੁਪਏ ਲੈ ਕੇ ਦਿੰਦਾ ਤੇ ਵੱਡੇ ਨੂੰ ਵੀ 250 ਦਿੰਦਾ ਤੇ ਛੋਟੇ ਨੂੰ ਵੀ 250 ਦਿੰਦਾ ਵੀ ਜਾਓ ਪੁੱਤਰੋ, ਨਸ਼ਾ ਕਰ ਆਓ, ਪਰ ਕਿਸੇ ਦੀ ਜਾ ਕੇ ਚੋਰੀ ਨਾ ਕਰਿਓ, ਕਿਸੇ ਧੀ ਭੈਣ ਦੀ ਵਾਲੀ ਨਾ ਲਾਹਿਓ, ਕਿਸੇ ਬਜ਼ੁਰਗ ਦੀ ਮਾਂ ਦੇ ਕੰਨ ਨਾ ਪਾੜ ਕੇ ਆਇਓ, ਮੇਰੀ ਬੇਪਤੀ ਥਾਣਿਆਂ 'ਚ ਨਾ ਕਰਾਇਓ, ਮੇਰੇ ਕੋਲ ਸਹਾਰਿਆ ਨਹੀਂ ਜਾਣਾ, ਮੈਂ ਤੁਹਾਡੇ ਲਈ ਸੜਕਾਂ ਤੇ ਮਿਹਨਤ ਕਰ ਲੂੰਗਾ। ਇਸੇ ਤਰ੍ਹਾਂ ਹੀ ਮਾਵਾਂ ਨੇ, ਮਾਵਾਂ ਜਾ ਕੇ ਭਾਂਡੇ ਮਾਂਜਦੀਆਂ, ਜਿਹੜੀਆਂ ਬਜ਼ੁਰਗ ਨੇ, ਜਿਨ੍ਹਾਂ ਨੂੰ ਆਰਾਮ ਦੀ ਜ਼ਰੂਰਤ ਆ, ਉਹ ਬਜ਼ੁਰਗ ਮਾਵਾਂ ਲੋਕਾਂ ਦੇ ਘਰਾਂ 'ਚ ਜਾ ਕੇ ਭਾਂਡੇ ਮਾਂਜਦੀਆਂ, ਕੱਪੜੇ ਧੋਂਦੀਆਂ, ਸਫਾਈਆਂ ਕਰਦੀਆਂ, ਗੋਹਾ ਮੂਤ ਕਰਦੀਆਂ ਤੇ ਸ਼ਾਮ ਨੂੰ 200-400 ਰੁਪਇਆ ਲਿਆ ਕੇ ਆਪਣੀ ਧੀ ਨੂੰ ਫੜਾਉਂਦੀਆਂ, ਆਪਣੇ ਪੁੱਤ ਨੂੰ ਫੜਾਉਂਦੀਆਂ ਵੀ ਪੁੱਤ ਨਸ਼ਾ ਕਰ ਲਾ, ਮੇਰੀ ਗੁੱਤ ਕਿਤੇ ਥਾਣੇ ਨਾ ਪੜਾਈਂ। ਜਦੋਂ ਇਹੋ ਜਿਹੇ ਹਾਲਾਤ ਹੋ ਜਾਣ, ਜਦੋਂ ਸਾਡੀਆਂ ਧੀਆਂ, ਸਾਡੀਆਂ ਭੈਣਾਂ ਸੜਕਾਂ ਦੇ ਉੱਤੇ ਨਸ਼ਾ ਕਰਦੀਆਂ ਸਾਨੂੰ ਵਿਖਣ, ਇਹਦਾ ਸਮਝਦੇ ਹੋਏ ਸਮਝਿਓ ਕਿ ਇਹ ਸਰਕਾਰਾਂ ਦਾ ਸੂਰਜ ਜਿਹੜਾ ਇਹ ਕਹਿੰਦੀਆਂ ਨੇ ਸਾਡਾ ਚੜ੍ਹਿਆ, ਉਹ ਸੂਰਜ ਚੜ੍ਹਿਆ ਜ਼ਰੂਰ ਵਿਖਦਾ, ਪਰ ਉਹ ਸੂਰਜ ਨੂੰ ਗ੍ਰਹਿਣ ਲੱਗਾ, ਉਹ ਸੂਰਜ ਡੁੱਬਿਆ ਜਿੱਥੇ ਸਾਡੀਆਂ ਧੀਆਂ ਨਸ਼ਾ ਕਰਨ ਲੱਗ ਪੈਣ, ਜਿੱਥੇ 13-13 ਸਾਲ, 12-12 ਸਾਲ ਦੇ ਬੱਚੇ ਆਪਣੀਆਂ ਬਾਹਾਂ ਵਿੰਨ੍ਹ ਲੈਣ ਟੀਕਿਆਂ ਨਾਲ ਤੇ ਉਹਨਾਂ ਦੀਆਂ ਲਾਸ਼ਾਂ ਦੇ ਉੱਤੇ ਕੀੜੇ ਪਏ ਹੋਣ। ਆਹ ਪੁਲ ਆ BRTC ਪੁਲ, ਮੈਨੂੰ ਪ੍ਰਸ਼ਾਸਨ ਕਹਿੰਦਾ ਕਿ ਇੱਥੋਂ ਦੀਆਂ ਵੀਡੀਓ ਨਹੀਂ ਪਾਉਣੀਆਂ, ਇੱਥੇ ਨਸ਼ਾ ਨਹੀਂ ਹੈ, ਬੋਲ ਕੇ ਕਹਿ ਆਪਣੇ ਚੈਨਲ ਰਾਹੀਂ। ਮੈਂ ਕਿਹਾ ਮੈਂ ਨਹੀਂ ਕਹਿਣਾ, ਤੁਸੀਂ ਜੋ ਕਰਨਾ ਕਰ ਲਵੋ। ਇੱਥੋਂ ਦੇ ਹਲਕੇ ਦੇ ਵਿਧਾਇਕ ਨੇ ਧਮਕੀਆਂ ਦਿੱਤੀਆਂ ਕਿ ਮੇਰੇ ਖਿਲਾਫ ਨਾ ਬੋਲ, ਜਦੋਂ ਅਸੀਂ ਤੈਨੂੰ 72,000 ਵੋਟ ਪਾ ਕੇ ਚੁਣ ਕੇ ਭੇਜਿਆ ਤੇ ਤੇਰੇ ਸਿਰ ਤੇ ਬੜੀ ਵੱਡੀ ਜ਼ਿੰਮੇਵਾਰੀ ਪਾਈ ਸੀਗੀ ਕਿ ਤੂੰ ਸਾਡੇ ਇਲਾਕੇ ਦਾ ਕੁਛ ਨਾ ਕੁਛ ਸੋਚੇਂਗਾ, ਆਮ ਘਰ ਦਾ ਆ। ਪਰ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਕਰਪਟ ਬੰਦਾ ਨਿਕਲਿਆ। ਇਹ ਬੰਦਾ ਉਹ ਨਿਕਲਿਆ ਜਿਹੜਾ ਬੰਦਾ ਬੁੱਕਲ 'ਚ ਲੁਕਿਆ ਸੱਪ ਸੀਗਾ। ਇਸ ਨੇ ਜੇ ਕੋਈ ਕੰਮ ਕੀਤਾ, ਮੈਨੂੰ ਇੱਕ ਕੰਮ ਆਪਣਾ ਇੱਥੇ ਇਲਾਕੇ 'ਚ ਗਿਣਾ ਦੇ। ਤੁਸੀਂ ਲੋਕੋ ਦੱਸ ਦਿਓ, ਇੱਕ ਵਾਰੀ ਬਾਂਹ ਖੜ੍ਹੀ ਕਰਕੇ, ਕੋਈ ਕੰਮ ਕੀਤਾ ਇਸ ਨੇ ਕਿ ਨਹੀਂ ਕੀਤਾ? ਇੱਕ ਵਾਰੀ ਆਵਾਜ਼ ਦਿਓ। ਨਹੀਂ ਕੀਤਾ। ਭ੍ਰਿਸ਼ਟਾਚਾਰ ਕੀਤਾ। ਅੱਜ ਉਹ MLA ਸਾਨੂੰ ਸਾਡੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰਦਾ। ਅਸੀਂ ਉਸ ਨੂੰ ਇਸ ਪਲੇਟਫਾਰਮ ਤੋਂ, ਇਸ ਸਟੇਜ ਤੋਂ ਦੱਸ ਦੇਣਾ ਚਾਹੁੰਦੇ ਹਾਂ, ਤੇਰੀਆਂ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਤੂੰ ਚਾਹੇ ਜਿੱਥੋਂ ਤੱਕ ਮਰਜ਼ੀ ਜ਼ੋਰ ਲਾ ਲਾ, ਅਸੀਂ ਆਪਣੇ ਲੋਕਾਂ ਲਈ, ਆਪਣੇ ਕਿਰਤੀ ਲੋਕਾਂ ਲਈ ਮਰਨ ਮਿਟਣ ਤੱਕ ਤਿਆਰ ਹਾਂ। ਅੱਜ ਸਾਡੇ ਲੋਕ ਕੋਈ ਰਾਹ ਲੱਭ ਰਹੇ ਆ, ਇਹ ਜਿਹੜੇ ਲੋਕ ਆਏ ਆ, ਇਹ ਰਾਹ ਲੱਭ ਰਹੇ ਆ ਕਿ ਸਾਡੀ ਕੋਈ ਬਾਂਹ ਫੜਨ ਵਾਲਾ ਹੋਵੇ। ਪਰ ਇਹ ਸਰਕਾਰਾਂ ਤੋਂ ਸਾਨੂੰ ਆਸ ਨਹੀਂ, ਪਰ ਸਾਨੂੰ ਆਸ ਇਹ ਉਹ ਭਗਤ ਸਿੰਘ ਤੋਂ ਆ, ਕਰਤਾਰ ਸਿੰਘ ਸਰਾਭੇ ਤੋਂ ਆ, ਜਿਹੜੇ ਕਰਤਾਰ ਸਿੰਘ ਸਰਾਭੇ ਦਾ ਇਹਨਾਂ ਦੇ ਮੰਤਰੀ ਨੂੰ ਨਾਮ ਨਹੀਂ ਲੈਣਾ ਆਉਂਦਾ। ਸਾਨੂੰ ਇਹਨਾਂ ਦੀ ਜੀਵਨੀ ਤੋਂ ਕੁਛ ਨਾ ਕੁਛ ਸਿੱਖਣਾ ਪਊਗਾ, ਇਹਨਾਂ ਤੋਂ ਕੁਛ ਪੜ੍ਹਨਾ ਪਊਗਾ। ਠੀਕ ਹੈ, ਇਹਨਾਂ ਦਾ ਰਸਤਾ ਜਿਹੜਾ ਵਾ ਫਾਂਸੀ ਤੱਕ ਲੈ ਕੇ ਜਾਂਦਾ, ਪਰ ਉਹ ਫਾਂਸੀ ਲੋਕਾਂ ਲਈ ਨਵਾਂ ਰਾਹ ਖੋਲ੍ਹਦੀ ਆ, ਲੋਕਾਂ ਦੇ ਹੱਥ ਖੋਲ੍ਹਦੀ ਆ, ਲੜਨ ਲਈ ਉਹਨਾਂ ਨੂੰ ਅਗਾਂਹ ਕਰਦੀ ਆ ਤੇ ਆਪਣੇ ਹੱਕ ਲੈਣ ਲਈ ਮਜਬੂਰ ਕਰਦੀ ਆ। ਇਹ ਰਾਹ ਸੁਖਾਲਾ। ਮੈਂ ਸਾਰੇ ਆਪਣੇ ਨੌਜਵਾਨ ਦੋਸਤ, ਭੈਣ ਭਾਈਆਂ, ਬਜ਼ੁਰਗਾਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਕੂਕਰ ਆ। ਅਸੀਂ ਆਪ ਨੂੰ ਵੀ ਕਹਿੰਦੇ ਆ ਵੀ ਸਾਡੇ ਨਾਲ ਜੁੜ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਜਿਹੜੀ ਲੋਕਾਂ ਦੀ ਲੁਕਾਈ ਦੀ ਲੜਾਈ ਆ, ਉਸ 'ਚ ਬਣਦਾ ਹਿੱਸਾ ਜ਼ਰੂਰ ਪਾਓ। ਨਹੀਂ ਤੇ ਜੇ ਅਸੀਂ ਇਹਨਾਂ ਤੋਂ ਆਸ ਰਹਿੰਦੇ ਰਹੇ, ਅਸੀਂ ਨਿੱਤ ਦਿਨ ਲੁੱਟੇ ਜਾਂਦੇ ਆ ਤੇ ਨਿੱਤ ਦਿਨ ਲੁੱਟੇ ਜਾਵਾਂਗੇ। ਜੇ ਲੁੱਟੇ ਗਏ, ਅੱਜ ਅਸੀਂ ਤੁਹਾਡੀ ਬਾਂਹ ਫੜਨ ਨੂੰ ਤਿਆਰ ਹਾਂ। ਜਿਸ ਦਿਨ ਅਸੀਂ ਖਤਮ ਹੋ ਗਏ ਤੇ ਤੁਸੀਂ ਸਮਝ ਲਓ ਤੁਹਾਡੇ ਘਰਾਂ ਦੇ ਉੱਤੇ ਕਬਜ਼ਾ, ਤੁਹਾਡੇ ਦੋ ਡੰਗ ਦੀ ਰੋਟੀ ਦੇ ਉੱਤੇ ਕਬਜ਼ਾ ਹੋ ਜਾਏਗਾ। ਅਸੀਂ ਦੋ ਡੰਗ ਦੀ ਰੋਟੀ ਵਾਸਤੇ ਤਰਸਾਂਗੇ। ਤੇ ਆਉਣ ਵਾਲੇ ਸਾਲਾਂ 'ਚ, ਮੈਂ ਥੋੜ੍ਹਾ ਸਮਾਂ ਜ਼ਿਆਦਾ ਲਊਂਗਾ, ਸਾਥੀ ਆ ਗਏ ਆ, ਟਾਈਮ ਹੋ ਗਿਆ, ਪਰ ਮੈਂ 2 ਮਿੰਟ ਹੋਰ ਗੱਲ ਕਰਨੀ ਚਾਹੁੰਦਾ। ਅੱਜ ਅਸੀਂ ਨਸ਼ੇ ਕਰਕੇ ਆਪਣੇ ਬੱਚੇ ਵਿਦੇਸ਼ੀ ਤੋਰੀ ਜਾਂਦੇ ਆ। ਜਦੋਂ ਅਸੀਂ ਆਪਣੇ ਬੱਚੇ ਵਿਦੇਸ਼ੀ ਤੋਰਦੇ ਹਾਂ, ਉਦੋਂ ਗੱਲ ਚੇਤੇ ਆਉਂਦੀ ਆ ਵੀ ਜਦੋਂ ਸਾਡੀ ਜ਼ਰੂਰਤ ਸਾਡੇ ਬੱਚਿਆਂ ਨੂੰ ਸੀਗੀ, ਅਸੀਂ ਉਹਨਾਂ ਕੋਲ ਰਹਿਣਾ ਸੀਗਾ, ਉਦੋਂ ਅਸੀਂ ਆਪਣੇ ਇਸ ਡਰ ਨਾਲ ਕਿ ਅਸੀਂ ਨਸ਼ਾ ਨਾ ਲੱਗ ਜੇ ਸਾਡੇ ਬੱਚੇ ਨੂੰ, ਅਸੀਂ ਉਦੋਂ ਲੜੇ ਨਹੀਂ ਤੇ ਆਪਣੇ ਬੱਚੇ ਕਰਜ਼ਾ ਚੁੱਕ ਕੇ, ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ ਬਾਹਰ ਤੋਰ ਦਿੱਤੇ। ਤੇ ਜਦੋਂ ਉਹਨਾਂ ਨੂੰ ਸਾਡੀ ਜ਼ਰੂਰਤ ਹੋਵੇਗੀ, ਕੱਲਾ ਘਰਾਂ ਦੇ ਵਿੱਚ ਉਹ ਇਕੱਲੇ ਰਹਿ ਜਾਣਗੇ ਤੇ ਉਹਨਾਂ ਦੀਆਂ ਲਾਸ਼ਾਂ ਢੋਣ ਨੂੰ ਕੋਈ ਨਹੀਂ ਹੋਊਗਾ। ਇਸੇ ਤਰ੍ਹਾਂ ਸਾਡੇ ਛੇਹਰਟੇ ਇਲਾਕੇ 'ਚ ਹੋਇਆ। ਦੋ ਮਾਸਟਰ ਸੀਗੇ, ਪਤੀ ਪਤਨੀ। ਪਤਨੀ ਦੀ ਪਹਿਲਾਂ ਮੌਤ ਹੁੰਦੀ ਆ, ਬੱਚੇ ਵਿਦੇਸ਼ ਭੇਜ ਦਿੱਤੇ ਆ। ਪਤੀ ਦੀ ਥੋੜ੍ਹੇ ਚਿਰ ਬਾਅਦ ਬਹੁਤ ਮੌਤ ਹੁੰਦੀ ਆ ਤੇ 3 ਦਿਨ ਲਾਸ਼ ਜਿਹੜੀ ਆ ਕੀੜੇ ਘਰ ਖਾਂਦੇ ਰਹਿੰਦੇ ਆ ਤੇ ਜਦੋਂ ਬੋ ਹੁੰਦੀ ਆ ਬਾਹਰ ਤੇ ਫਿਰ ਪਤਾ ਲੱਗਦਾ ਵੀ ਮਾਸਟਰ ਜੀ ਦੀ ਜਿਹੜੀ ਮੌਤ ਹੋ ਗਈ ਆ। ਇੱਥੇ ਆਪ ਪਾਰਟੀ ਦਾ ਆਗੂ ਆ ਮੋਤੀ, ਉਹਦਾ ਪੁੱਤਰ ਤੇ ਉਹਦਾ ਇੱਕ ਦੋਸਤ ਨਸ਼ਾ ਕਰਦੇ ਆ। ਘਰ ਦੇ ਵਿੱਚ ਉਹਨਾਂ ਦੀ 4 ਦਿਨ ਲਾਸ਼ ਗਲੀ ਸੜੀ ਮਿਲਦੀ ਆ, ਕੋਈ ਬੂਹਾ ਨਹੀਂ ਖੋਲ੍ਹਦਾ। ਜਦੋਂ ਆਂਢ ਗੁਆਂਢ ਬੋ ਹੁੰਦੀ ਆ ਤੇ ਉਹ ਲਾਸ਼ਾਂ ਜਿਹੜੀਆਂ ਗਲੀਆਂ ਹੁੰਦੀਆਂ, ਉਹਨਾਂ ਨੂੰ ਕੀੜੇ ਪਏ ਹੁੰਦੇ ਆ। ਜੇ ਇਹੋ ਜਿਹੇ ਹਾਲਾਤ, ਜੇ ਇਹਨੂੰ ਕਹਿੰਦੇ ਆ ਨਸ਼ਿਆਂ ਵਿਰੁੱਧ ਯੁੱਧ, ਤੇ ਸਾਨੂੰ ਇਹ ਮਨਜ਼ੂਰ ਨਹੀਂ। ਅਸੀਂ ਭਗਤ ਸਿੰਘ ਦਾ ਰਾਹ ਫੜਾਂਗੇ, ਅਸੀਂ ਬਗਾਵਤਾਂ ਕਰਾਂਗੇ, ਅਸੀਂ ਫਾਂਸੀਆਂ ਦੇ ਰੱਸੇ ਵੱਲ ਨੂੰ ਤੁਰਾਂਗੇ ਤੇ ਆਪਣੇ ਨੌਜਵਾਨਾਂ ਨੂੰ ਨਾਲ ਲੈ ਕੇ ਇਹ ਸਰਕਾਰ ਖਿਲਾਫ ਤੇ ਦੂਜੀਆਂ ਸਰਕਾਰਾਂ, ਕਿਉਂਕਿ ਇਹ ਆਉਂਦੀਆਂ ਜਾਂਦੀਆਂ ਰਹਿਣੀਆਂ, ਉਹਨਾਂ ਖਿਲਾਫ ਬਗਾਵਤ ਦਾ ਐਲਾਨ ਕਰਾਂਗੇ। ਸੋ ਦੋਸਤੋ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਥੀ ਬਣੋ। ਇਹ ਲੜਾਈ ਕੋਈ ਸਾਡੀ ਨਹੀਂ, ਆਪਣੀ ਆਪਣੀ ਲੜਾਈ ਸਮਝ ਕੇ ਨੌਜਵਾਨ ਸਭਾ 'ਚ ਭਰਤੀ ਹੋ ਤੇ ਉਹਦੇ ਸਾਥੀ ਬਣੋ, ਉਹਦੇ ਮੈਂਬਰ ਬਣੋ। ਇੰਨੀਆਂ ਗੱਲਾਂ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਧੰਨਵਾਦ।
ਸ਼ਹੀਦ ਭਗਤ ਸਿੰਘ।